ਅੱਜ ਦੇ ਸ਼ਬਦ ਦੀ ਵਿਚਾਰ ਦੀ ਆਰੰਭਤਾ ਕਰੀਏ ਜੀ ਫਤਿਹ ਦੀ ਸਾਂਝ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਜਿਹੜਾ ਅੱਜ ਦਾ ਵਿਚਾਰ ਵਾਸਤੇ ਰੱਖਿਆ ਨਾ, ਸੋਦਰ ਬਾਣੀ ਦੇ ਤਹਿਤ ਜਿਹੜਾ ਹੈਗਾ ਸੋ ਪੁਰਖ ਦਾ ਜਿਹੜਾ ਸਿਰਲੇਖ ਹੈ, ਉਹਦੇ ਹੇਠਾਂ ਇਹ ਸ਼ਬਦ ਹੈ। ਮਹਿਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਦਾ ਉਚਾਰਿਆ ਸ਼ਬਦ ਆਸਾ ਰਾਗ ਦੇ ਵਿੱਚ, ਆਸਾ ਮਹਿਲਾ ਪਹਿਲਾ। ਔਰ ਆਰੰਭਕ ਬਾਣੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਉਹਦੇ ਵਿੱਚ ਇਹ ਦਰਜ ਹੈ। ਔਰ ਉਸ ਤੋਂ ਬਾਅਦ ਤਿੰਨ ਸੌ ਸਤਵੰਜਾ ਨੰਬਰ ਅੰਕ ਜਿੱਥੇ ਆਸਾ ਰਾਗ ਸ਼ੁਰੂ ਹੁੰਦਾ, ਉੱਥੇ ਵੀ ਇਹ ਸ਼ਬਦ ਜਿਹੜਾ ਹੈ ਦਰਜ ਹੈ। ਸ਼ਬਦ ਦੀ ਜਿਹੜੀ ਰਹਾਉ ਦੀ ਪੰਕਤੀ ਹੈ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਬਾਣੀ ਦੇ ਵਿੱਚ ਨਾ ਜਿਸ ਸੱਚ ਦੀ ਗੱਲ ਕੀਤੀ ਹੈ, ਉਸ ਗੱਲ ਨੂੰ ਕਈ ਵਾਰੀ ਜਿਹੜਾ ਨਾ ਉਹ ਵੱਖਰੀ ਵੱਖਰੀ ਤਰੀਕਿਆਂ ਦੇ ਨਾਲ ਦੁਹਰਾਇਆ ਵੀ ਹੋਇਆ ਇੱਕ ਗੱਲ ਨੂੰ, ਔਰ ਵੱਖਰੇ ਵੱਖਰੇ ਢੰਗ ਦੇ ਨਾਲ ਉਸ ਨੂੰ ਗੱਲ ਰਿਪੀਟ ਕੀਤੀ ਹੈ। ਹੁਣ ਇੱਕੋ ਗੱਲ ਨੂੰ ਵਾਰ-ਵਾਰ ਵਾਰ-ਵਾਰ ਦੁਹਰਾਉਣ ਦਾ ਕੀ ਕਾਰਨ ਹੈ, ਵੱਖਰੇ ਵੱਖਰੇ ਢੰਗ ਦੇ ਨਾਲ ਉਹਨੂੰ ਦੱਸਣ ਦਾ ਕੀ ਕਾਰਨ ਹੈ? ਉਹਦਾ ਕਾਰਨ ਇਹੀ ਹੈ ਕਿ ਜਦੋਂ ਕਲਾਸ ਦੇ ਵਿੱਚ ਇੱਕ ਟੀਚਰ ਪੜ੍ਹਾਉਂਦਾ ਤੇ ਮੰਨ ਲਓ ਚਾਲੀ ਪੰਜਾਹ ਬੱਚਿਆਂ ਦੀ ਕਲਾਸ ਹੈ, ਹੁਣ ਟੀਚਰ ਪੜ੍ਹਾਉਂਦਾ ਨਾ, ਜਦੋਂ ਜਦੋਂ ਪੇਪਰ ਹੁੰਦਾ, ਰਿਜ਼ਲਟ ਆਉਂਦਾ, ਸਾਰੇ ਬੱਚਿਆਂ ਦੇ ਨੰਬਰ ਇੱਕੋ ਜਿਹੇ ਨਹੀਂ ਆਉਂਦੇ। ਕੋਈ ਟੌਪ 'ਤੇ ਹੁੰਦਾ ਤੇ ਕੋਈ ਫੇਲ ਵੀ ਹੁੰਦਾ, ਕੋਈ ਮਿਡਲ 'ਚ ਰਹਿੰਦਾ, ਕੋਈ ਕੁਛ ਵੱਧ ਘੱਟ ਨੰਬਰ ਆਉਂਦੇ ਨੇ ਸਾਰਿਆਂ ਦੇ। ਉਹਦਾ ਕਾਰਨ ਇਹੀ ਹੈ ਕਿ ਇਹ ਨਹੀਂ ਕਿ ਜਿਹੜਾ ਬੱਚੇ ਦੇ ਘੱਟ ਨੰਬਰ ਆਏ ਉਹ ਕੋਈ ਦਿਮਾਗੋਂ ਘੱਟ ਨਹੀਂ ਹੁੰਦਾ, ਦਿਮਾਗ ਉਹਨਾਂ ਦੇ ਪੂਰੇ ਹੁੰਦੇ ਨੇ, ਠੀਕ ਹੀ ਹੁੰਦੇ ਨੇ। ਲੇਕਿਨ ਹੁੰਦਾ ਕੀ ਹੈ ਕਿ ਉਸ ਜਿਸ ਟੈਕਨੀਕ ਦੇ ਨਾਲ ਟੀਚਰ ਪੜ੍ਹਾ ਰਿਹਾ ਹੁੰਦਾ ਨਾ, ਉਹ ਟੈਕਨੀਕ ਬੱਚੇ ਨੂੰ ਸਮਝ ਨਹੀਂ ਆਉਂਦੀ। ਕਈ ਵਾਰੀ ਜਿਸ ਢੰਗ ਦੇ ਨਾਲ ਟੀਚਰ ਪੜ੍ਹਾ ਰਿਹਾ ਹੁੰਦਾ, ਉਹ ਢੰਗ ਉਹਨੂੰ ਸਮਝ ਨਹੀਂ ਆਉਂਦਾ। ਉਹਦੇ ਤੋਂ ਬਚਣ ਵਾਸਤੇ ਜਾਂ ਉਹਦੇ ਸੁਧਾਰ ਵਾਸਤੇ ਮਾਂ ਪਿਓ ਕੀ ਕਰਦੇ ਨੇ, ਉਹਦੀ ਟਿਊਸ਼ਨ ਲਗਾ ਦਿੰਦੇ ਨੇ, ਕੋਚਿੰਗ ਲਗਾ ਦਿੰਦੇ ਨੇ। ਇਸ ਕਰਕੇ ਦੇਖੋ, ਕੋਚਿੰਗ ਤੇ ਟੀਚਰ ਜਿਹੜਾ ਪੜ੍ਹਾਉਂਦਾ ਉਹ ਵੀ ਉਹੀ ਪੜ੍ਹਾਉਂਦਾ ਜੋ ਸਕੂਲ 'ਚ ਚੈਪਟਰ ਪੜ੍ਹਾਇਆ ਜਾਂਦਾ, ਉਹੀ ਚੈਪਟਰ ਕੋਚਿੰਗ ਟੀਚਰ ਟਿਊਸ਼ਨ ਵਾਲਾ ਵੀ ਉਹੀ ਪੜ੍ਹਾਉਂਦਾ, ਲੇਕਿਨ ਉਹਦਾ ਪੜ੍ਹਾ ਪੜ੍ਹਾਉਣ ਦਾ ਢੰਗ ਵੱਖਰਾ ਹੁੰਦਾ। ਉਹ ਪਰਸਨਲ ਜਿਹੜਾ ਹੈ ਉਹ ਅਟੈਂਸ਼ਨ ਦਿੰਦਾ, ਤੇ ਮਾਂ ਪਿਓ ਨੂੰ ਇਹ ਲੱਗਦਾ ਕਿ ਉਸ ਢੰਗ ਦੇ ਨਾਲ ਸਾਰੇ ਬੱਚਿਆਂ ਦੇ ਵਿੱਚ ਬੈਠ ਕੇ ਜਾਂ ਉਸ ਜਿਸ ਢੰਗ ਨਾਲ ਉਹਨੇ ਤਰੀਕੇ ਨਾਲ ਦੱਸਿਆ ਜਾਂ ਇੱਕ ਵਾਰੀ ਦੱਸ ਕੇ ਉਹਨੇ ਦੱਸ ਸਮਝਾਇਆ, ਉਸ ਢੰਗ ਦੇ ਨਾਲ ਸਾਡੇ ਬੱਚੇ ਨੂੰ ਨਾ ਸਮਝ ਆਏ, ਤੇ ਇਹ ਟੀਚਰ ਜਿਹੜਾ ਇਹਦਾ ਪੜ੍ਹਾਇਆ ਹੋਇਆ, ਇਸ ਢੰਗ ਦੇ ਨਾਲ ਸਮਝਾਇਆ ਹੋਇਆ ਸਾਡੇ ਬੱਚੇ ਨੂੰ ਜ਼ਿਆਦਾ ਸਮਝ ਆਏਗਾ। ਉਹ ਇਸ ਕਰਕੇ ਜਿਹੜੀ ਹੈ ਉਹ ਕੋਚਿੰਗ ਲਗਾ ਦਿੰਦੇ ਨੇ।
ਪਰ ਜਿਹੜਾ ਬੱਚਾ ਸਕੂਲੋਂ ਨਾ ਪੜ੍ਹੇ, ਕੋਚਿੰਗ 'ਚ ਵੀ ਨਾ ਸਮਝ ਆਏ, ਉਹਦਾ ਕੀ ਕਰੀਏ? ਹੁਣ ਇਸੇ ਕਰਕੇ ਗੁਰਬਾਣੀ ਦਾ ਜਿਹੜਾ ਇੱਕ ਕੋਈ ਕਨਸੈਪਟ ਹੈ, ਇੱਕ ਸਿਧਾਂਤ ਹੈ, ਉਹਨੂੰ ਵੱਖਰੇ ਵੱਖਰੇ ਢੰਗਾਂ ਦੇ ਨਾਲ ਦੱਸਿਆ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਦੱਸਿਆ। ਔਰ ਇੱਥੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੈਂਤੀ ਟੀਚਰ ਬੈਠੇ ਨੇ ਪੜ੍ਹਾਉਣ ਵਾਸਤੇ। ਸਾਰਿਆਂ ਨੇ ਇੱਕ ਗੱਲ ਨੂੰ ਵੱਖਰੇ ਵੱਖਰੇ ਢੰਗ ਦੇ ਨਾਲ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਗੱਲ ਕੀਤੀ ਹੈ। ਹੁਣ ਜਿਹੜੀ ਗੱਲ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਪਹਿਲੇ ਕੀਤੀ ਹੈ ਨਾ, ਇੱਕ ਓੰਕਾਰ, ਉਸੇ ਇੱਕ ਓੰਕਾਰ ਨੂੰ ਵੱਖਰੇ ਵੱਖਰੇ ਢੰਗਾਂ ਦੇ ਨਾਲ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਪੈਂਤੀ ਮਹਾਂਪੁਰਖਾਂ ਨੇ, ਪੈਂਤੀ ਮਹਾਂ ਜਿਹੜੇ ਟੀਚਰ ਨੇ, ਉਹਨਾਂ ਨੇ ਗੱਲ ਕੀਤੀ ਹੈ ਇੱਕੋ ਦੀ। ਪਰ ਜਿਸ ਤਰ੍ਹਾਂ ਇੱਕ ਟਿਊਸ਼ਨ ਲਗਾ ਕੇ ਬੱਚੇ ਨੂੰ ਨਹੀਂ ਸਮਝ ਆਉਂਦੀ, ਤੇ ਪੈਂਤੀ ਟੀਚਰ ਸਾਡੇ ਕੋਲ ਪੜ੍ਹਾਉਣ ਵਾਲੇ ਬੈਠੇ ਹੋਣ ਤੇ ਸਾਨੂੰ ਤਾਂ ਵੀ ਨਾ ਸਮਝ ਆਏ, ਤੇ ਸਾਡੇ ਤੋਂ ਵੱਧ ਮੂਰਖ ਕਿਹੜਾ ਹੋਏਗਾ ਫਿਰ? ਇੱਥੇ ਵੀ ਉਹੀ ਗੱਲ ਕਹੀ ਹੈ, ਮਨ ਏਕ ਨਾ ਚੇਤਸ, ਉਹ ਇੱਕ ਓੰਕਾਰ ਦੀ ਗੱਲ ਇੱਥੇ ਦੂਸਰੇ ਢੰਗ ਨਾਲ ਕਹੀ ਹੈ, ਮਨ ਏਕ ਨਾ ਚੇਤਸ ਮੂੜ। ਜੇ ਤੇਰਾ ਇੱਕ ਦੇ ਦਾ ਤੈਨੂੰ ਚੇਤਾ ਨਹੀਂ ਹੈ, ਇੰਨਾ ਕੁਝ ਪੜ੍ਹ ਕੇ ਤੈਨੂੰ ਇੱਕ ਚੇਤੇ ਨਹੀਂ ਆਇਆ, ਇੱਕ ਤੇਰੇ ਚੇਤੇ 'ਚ ਨਹੀਂ ਹੈ, ਤੇ ਫਿਰ ਮੂੜ ਹੈ, ਮੂਰਖ ਹੈ। ਤੇਰੇ ਤੋਂ ਵੱਡਾ ਵੀ ਕੌਣ ਮੂਰਖ ਹੈ? ਪੜ੍ਹ ਜਾਂਦੇ ਹਾਂ ਅਸੀਂ ਸੁਖਮਨੀ ਸਾਹਿਬ ਬੜਾ ਪੜ੍ਹ ਲਿਆ ਹੈ। ਸੁਖਮਨੀ ਸਾਹਿਬ ਦੇ ਵਿੱਚ ਜਦੋਂ ਪੜ੍ਹਿਆ, ਜਲ ਥਲ ਮਈਅਲ ਪੂਰਿਆ ਸੁਆਮੀ ਸਿਰਜਣਹਾਰ, ਨਾਨਕ ਏਕੋ ਪਸਰਿਆ। ਦੂਜਾ ਕਿਆ, ਹੁਣ ਇੱਕ ਦੀ ਗੱਲ ਪੜ੍ਹ ਲਈ ਹੈ ਨਾ, ਏਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਇਹ ਸਾਰੀ ਗੱਲਾਂ ਪੜ੍ਹੀਆਂ। ਸਹਿਸ ਤਵ ਨੈਣ ਨ ਨੈਣ ਹੈ ਤੋਹੀ ਕੋਈ, ਸਹਿਸ ਮੂਰਤ ਨ ਏਕ ਤੋਹੀ। ਇਹ ਸਾਰੀਆਂ ਇੱਕ ਇੱਕ ਦੀ ਗੱਲ ਕਿੰਨੀ ਵਾਰੀ ਦੱਸੀ, ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਵੇਸ। ਕਿਤਨੀ ਵਾਰੀ, ਕਿਤਨੀ ਜਗ੍ਹਾ ਤੇ, ਸੈਂਕੜੋਂ ਵਾਰੀ, ਸੈਂਕੜੇ ਐਗਜ਼ਾਮਪਲ ਨੇ ਸਾਡੇ ਕੋਲ ਜਿੱਥੇ ਇੱਕ ਦੀ ਗੱਲ ਕੀਤੀ ਹੈ। ਔਰ ਉਹ ਇੱਕ ਓੰਕਾਰ ਦੇ ਉਹਦੇ ਪੜ੍ਹਿਆ ਜਿਹੜਾ ਪਹਿਲਾ ਅੱਖਰ, ਤੇ ਜੇ ਇੱਕ ਦੀ ਗੱਲ ਸਮਝ ਨਾ ਆਈ, ਤੇ ਜਿਹੜਾ ਇਹ ਪਹਿਲਾ ਅੱਖਰ ਨਾ ਇੱਕ ਓੰਕਾਰ, ਉਹਦਾ ਤਿੰਨ ਹਿੱਸੇ ਨੇ, ਇੱਕ ਓੰਕਾਰ ਹੈ ਨਾ। ਉਹ ਉਹ ਤਿੰਨ ਹਿੱਸਿਆਂ ਦੇ ਵਿੱਚੋਂ ਇਹ ਸਾਰਾ ਕੁਝ ਪੜ੍ਹ ਕੇ ਜੇ ਕੋਈ ਜਾ ਕੇ ਕੋਈ ਬੰਦਾ ਫੋਟੋ ਦੇ ਅੱਗੇ ਮੱਥਾ ਟੇਕ ਰਿਹਾ, ਕੋਈ ਮੂਰਤੀਆਂ ਨੂੰ ਨਮਸਕਾਰ ਕਰ ਰਿਹਾ, ਕੋਈ ਕਹਿਣਗੇ ਕਿ ਇਹ ਬ੍ਰਹਮ ਗਿਆਨੀ ਨੂੰ, ਇਹਨਾਂ ਨੂੰ ਮੱਥਾ ਟੇਕੋ, ਇਹ ਗੁਰੂ ਜੀ ਨੇ, ਇਹਨਾਂ ਨੂੰ ਪ੍ਰਣਾਮ ਕਰੀਏ, ਜਾਂ ਕੋਈ ਹੋਰ ਸੰਤ ਜੀ ਨੇ, ਇਹਨਾਂ ਨੂੰ ਮੱਥਾ, ਇਹ ਸਾਰਾ ਕੁਝ ਵੀ ਕਰ ਰਿਹਾ ਤੇ ਬਾਣੀ ਵੀ ਪੜ੍ਹੀ ਜਾ ਰਿਹਾ, ਉਹ ਇੱਕ ਓੰਕਾਰ ਦੇ ਤਿੰਨ ਹਿੱਸਿਆਂ ਦੇ ਵਿੱਚ ਉਹਨੂੰ ਇੱਕ ਹਿੱਸਾ ਜਿਹੜਾ ਇੱਕ ਦੀ ਗੱਲ ਨਾ, ਉਹ ਵੀ ਸਮਝ ਨਹੀਂ ਆਈ। ਭਾਵੇਂ ਜਿੰਨੇ ਮਰਜ਼ੀ ਸੁਖਮਨੀ ਸਾਹਿਬ ਕਰ ਲੈਣੇ, ਜਿੰਨੀ ਮਰਜ਼ੀਆਂ ਜਪਜੀ ਸਾਹਿਬ ਕਰ ਲਈਆਂ, ਲੜੀਆਂ ਚਲਾ ਲਈਆਂ, ਅਖੰਡ ਪਾਠ ਕਰ ਲਏ, ਕੀਰਤਨ ਕਰ ਲਿਆ, ਰੈਣ ਸਬਾਈਆਂ ਕਰ ਲਈਆਂ, ਕੀਰਤਨ ਦਰਬਾਰ ਅਟੈਂਡ ਕਰ ਲਿਆ, ਬੜਾ ਕੁਝ ਕਰ ਲਿਆ, ਪਰ ਇੱਕ ਓੰਕਾਰ ਦਾ ਇੱਕ ਹਿੱਸਾ ਜਿਹੜਾ ਇੱਕ ਹੈ ਨਾ, ਉਹ ਵੀ ਉਹ ਸਮਝ ਨਹੀਂ ਆਇਆ ਸਮਝ।
ਸੋ ਇਸ ਕਰਕੇ ਵੱਖਰੇ ਵੱਖਰੇ ਢੰਗਾਂ ਦੇ ਨਾਲ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਗੱਲ ਕੀਤੀ ਹੈ। ਇਹਨੂੰ ਕਿਹਾ ਕਿ ਅੱਜ ਫਿਰ ਉਹੀ ਗੱਲ ਕੀਤੀ, ਮਨ ਮਨ ਨੂੰ ਸਮਝਾਇਆ, ਏਕ ਨਾ ਚੇਤਸ, ਇੱਕ ਤੇਰੇ ਚਿੱਤ ਦੇ ਵਿੱਚ ਨਹੀਂ ਹੈ। ਚੇਤਸ ਕੀ ਹੁੰਦਾ? ਚੇਤਸ ਹੁੰਦਾ ਜਿਹੜੀ ਗੱਲ ਜਿਹੜੀ ਗੱਲ ਸਾਨੂੰ ਯਾਦ ਰਹਿੰਦੀ ਹੈ ਨਾ, ਉਹ ਯਾਦ ਇਸੇ ਕਰਕੇ ਰਹਿੰਦੀ ਹੈ ਕਿ ਉਹ ਚਿੱਤ ਦੇ ਵਿੱਚ ਚਲੀ ਜਾਂਦੀ ਹੈ। ਕਈ ਵਾਰੀ ਅਸੀਂ ਕੋਈ ਕੰਮ ਚੀਜ਼ ਰੱਖਦੇ ਹਾਂ, ਪੰਜ ਮਿੰਟ ਬਾਅਦ ਭੁੱਲ ਜਾਂਦੇ ਹਾਂ ਕਿੱਥੇ ਰੱਖੀ। ਕੋਈ ਸਮਾਨ ਲਿਆਉਣਾ ਹੁੰਦਾ, ਦੋ ਮਿੰਟ ਬਾਅਦ ਸਾਨੂੰ ਯਾਦ ਹੀ ਰਹਿੰਦਾ ਕੀ ਲਿਆਉਣਾ ਸੀ। ਕੋਈ ਫੋਨ ਕਰਨਾ ਹੁੰਦਾ, ਸਾਨੂੰ ਭੁੱਲ ਜਾਂਦਾ ਕਿਹਨੂੰ ਫੋਨ ਕਰਨਾ ਸੀ, ਯਾਦ ਭੁੱਲ ਗਿਆ ਦੋ ਮਿੰਟ ਤਿੰਨ ਮਿੰਟ ਬਾਅਦ ਹੀ। ਤੇ ਕੋਈ ਐਸੀ ਗੱਲ ਹੁੰਦੀ ਹੈ, ਅਸੀਂ ਕਹਿੰਦੇ ਹਾਂ ਉਹ ਚੁਹੱਤਰ ਦੇ ਵਿੱਚ ਹੋਇਆ ਸੀ, ਵੀਹ ਸਾਲ, ਤੀਹ ਸਾਲ, ਪੰਜਾਹ ਪੰਜਾਹ ਸਾਲ ਪੁਰਾਣੀ ਗੱਲ ਹੂ ਬਹੂ ਐਜ਼ it is ਸਾਡੇ ਸਾਨੂੰ ਯਾਦ ਰਹਿੰਦੀ, ਅਸੀਂ ਉਸ ਤਰ੍ਹਾਂ ਸੁਣਾ ਦਿੰਦੇ ਹਾਂ ਜਿਸ ਤਰ੍ਹਾਂ ਹੁਣੇ ਸਾਡੇ ਸਾਹਮਣੇ ਵਾਪਰਦੀ। ਕਿਉਂ? ਕਿਉਂਕਿ ਉਹ ਜਿਹੜੀ ਘਟਨਾ ਹੈ, ਉਹ ਜਿਹੜੀ ਗੱਲ ਹੈ, ਉਹ ਸਾਡੇ ਚਿੱਤ ਦੇ ਵਿੱਚ ਚਲੀ ਗਈ ਹੈ। ਜਿਹੜੀ ਗੱਲ ਚਿੱਤ ਦੇ ਵਿੱਚ ਜਾ ਕੇ ਸਟੋਰ ਹੋ ਜਾਂਦੀ ਹੈ, ਉਹ ਸਾਰੀ ਜ਼ਿੰਦਗੀ ਨਹੀਂ ਭੁੱਲਦੀ, ਕਈ ਸਾਲ ਬੀਤ ਜਾਂਦੇ ਨੇ, ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸਾਲ ਬਾਅਦ ਵੀ ਉਹ ਗੱਲ ਯਾਦ ਰਹਿੰਦੀ ਹੈ। ਤੇ ਜਿਹੜੀ ਸਾਡੇ ਚਿੱਤ ਤੱਕ ਨਹੀਂ ਪਹੁੰਚਦੀ ਗੱਲ, ਉਹ ਸਾਨੂੰ ਦੋ ਮਿੰਟ ਪੰਜ ਮਿੰਟ ਬਾਅਦ ਵੀ ਭੁੱਲ ਜਾਂਦੀ ਹੈ। ਸੋ ਇੱਥੇ ਕਿਹਾ ਕਿ ਤੂੰ ਜੇ ਭੁੱਲਦਾ ਪਿਆ ਨਾ, ਇਹਦਾ ਮਤਲਬ ਉਹ ਇੱਕ ਦੀ ਗੱਲ ਤੇਰੇ ਚਿੱਤ ਤੱਕ ਨਹੀਂ ਗਈ ਅਜੇ ਤੱਕ, ਤੂੰ ਉੱਤੋਂ ਉੱਤੋਂ ਬਸ ਰਟਨ ਕਰੀ ਜਾ ਰਿਹਾ, ਪੜ੍ਹੀ ਜਾ ਰਿਹਾ, ਲੜੀਆਂ ਚਲਾ ਲਈਆਂ, ਪਾਠ ਕਰ ਲਏ, ਇੰਨੇ ਗਿਣਤੀ ਮਿਣਤੀ ਸਭ ਕੁਝ ਕਰ ਲਈ, ਪਰ ਮਨ ਏਕ ਨਾ ਚੇਤਸ, ਤੇਰੇ ਚਿੱਤ ਤੱਕ ਨਹੀਂ ਪਹੁੰਚਿਆ ਹੋਈ ਇੱਕ ਦੀ ਗੱਲ, ਮੂੜ ਮਨਾ। ਔਰ ਉਸ ਇੱਕ ਦੇ ਗੱਲ ਜਿਹੜੀ ਹੈ, ਉਹ ਇੱਕ ਦੀ ਜਿਹੜਾ ਕਨਸੈਪਟ ਹੈ, ਉਹ ਸਿਧਾਂਤ ਹੈ, ਉਹ ਤੇਰੇ ਚਿੱਤ ਤੱਕ ਨਹੀਂ ਪਹੁੰਚਿਆ ਜਾਂ ਚਿੱਤ ਤੱਕ ਉਹਨੂੰ ਨਹੀਂ ਪਹੁੰਚਾਇਆ, ਤੂੰ ਚਿੱਤ ਦੇ ਵਿੱਚ ਨਹੀਂ ਹੈ, ਤੇ ਉਹਦਾ ਰਿਜ਼ਲਟ ਕੀ ਹੋਇਆ? ਹਰ ਬਿਸਰਤ, ਯਾਦ ਭੁੱਲ ਗਈ। ਜਿਹੜੀ ਚਿੱਤ ਤੱਕ ਜਿਹੜੀ ਚੀਜ਼ ਚਿੱਤ ਤੱਕ ਨਹੀਂ ਗਈ, ਉਹ ਤੇ ਭੁੱਲ ਜਾਂਦਾ, ਮਿੰਟ 'ਚ ਹੀ ਭੁੱਲ ਜਾਂਦਾ। ਹਰ ਬਿਸਰਤ, ਜਾਂ ਨਾਮ ਬੜਾ ਲਿਆ ਪਰ ਚਿੱਤ ਤੱਕ ਨਹੀਂ ਪਹੁੰਚਿਆ। ਹਰ ਬਿਸਰਤ ਤੇਰੇ ਗੁਣ ਗਲਿਆ, ਗੁਣ ਗਲ ਗਿਆ, ਇਹ ਨੁਕਸਾਨ ਹੋਇਆ। ਹੁਣ ਦੇਖੋ, ਜਦੋਂ ਅਸੀਂ ਗੁਣ ਗਲਣ ਦੀ ਗੱਲ ਕਰਦੇ ਹਾਂ ਨਾ, ਗੁਣ ਗਲਦੇ ਕਿਸ ਤਰ੍ਹਾਂ ਨੇ? ਇੱਥੇ ਗਲਣਾ ਕਿਉਂ ਕਿਹਾ? ਕੋਈ ਵੀ ਚੀਜ਼ ਜਿਹੜੀ ਅਸੀਂ ਘਰ ਦੇ ਵਿੱਚ ਲਿਆਉਂਦੇ ਹਾਂ, ਮੰਨ ਲਓ ਫਰੂਟ ਲਿਆਂਦਾ, ਫਰੂਟ ਲਿਆ ਕੇ ਫਰੂਟ ਦੀ ਇੱਕ ਮਤਲਬ ਸ਼ੈਲਫ ਲਾਈਫ ਹੁੰਦੀ ਹੈ, ਸਬਜ਼ੀ ਦੀ ਇੱਕ ਸ਼ੈਲਫ ਲਾਈਫ ਹੁੰਦੀ ਹੈ। ਜੇ ਉਹ ਪਿਆ ਹੋਇਆ, ਉਹਨੂੰ ਵਰਤੋਂ ਦੇ ਵਿੱਚ ਨਹੀਂ ਲਿਆਂਦਾ ਜਾਂ ਉਹਦੀ ਸੰਭਾਲ ਨਹੀਂ ਕੀਤੀ, ਦੋਨੋਂ ਹੀ ਕੰਡੀਸ਼ਨ ਦੇ ਵਿੱਚ ਫਰੂਟ ਪਿਆ ਪਿਆ, ਚੰਗੇ ਤੋਂ ਚੰਗਾ ਫਰੂਟ, ਚੰਗੇ ਤੋਂ ਚੰਗੇ, ਮਹਿੰਗੇ ਤੋਂ ਮਹਿੰਗਾ ਫਰੂਟ, ਮਹਿੰਗੇ ਤੋਂ ਮਹਿੰਗਾ ਸਬਜ਼ੀ ਲਿਆ ਕੇ ਰੱਖੋ, ਥੋੜ੍ਹੇ ਦਿਨ ਬਾਅਦ ਦੇਖੋ ਗਲ ਜਾਏਗੀ, ਕਿਉਂਕਿ ਵਰਤੋਂ 'ਚ ਨਹੀਂ ਲਿਆਂਦੀ।
ਵਰਤੋਂ 'ਚ ਕਿਉਂ ਨਹੀਂ ਲਿਆਂਦੀ? ਕਿਉਂਕਿ ਉਹ ਉਸ ਇੱਕ ਦਾ ਚੇਤਾ ਨਹੀਂ ਹੈ ਸਾਨੂੰ। ਜੇ ਇੱਕ ਦਾ ਚੇਤਾ ਹੋਏ ਤੇ ਸਾਨੂੰ ਉਹ ਆਪਣੇ ਉਹ ਗੁਣ ਤੇ ਸਾਡੇ ਅੰਦਰ ਹੀ ਪਏ ਹੋਏ ਨੇ। ਜਦੋਂ ਇਨਸਾਨ ਪੈਦਾ ਹੁੰਦਾ ਹੈ ਤੇ ਸਹਿਜ, ਸ਼ਾਲੀਨਤਾ, ਸੰਤੋਖ, ਇਹ ਕਈ ਚੀਜ਼ਾਂ ਨਾਲ ਇਨਸਾਨ ਦੇ ਨਾਲ ਪੈਦਾ ਹੁੰਦੀ ਹੈ। ਬੱਚਾ ਕਹਿੰਦੇ ਨੇ ਬੱਚਾ ਰੱਬ ਦਾ ਰੂਪ ਹੈ, ਕਿਸ ਤਰ੍ਹਾਂ ਕਿੰਨਾ ਮਤਲਬ ਪਿਆਰਾ ਲੱਗਦਾ ਬੱਚਾ, ਬਿਲਕੁਲ ਮਤਲਬ ਮਾਸੂਮ ਲੱਗਦਾ, ਉਹ ਕਿੰਨਾ ਮਤਲਬ ਉਹਦੇ ਤੇ ਪਿਆਰ ਆਉਂਦਾ, ਮਤਲਬ ਸਭ ਦਾ ਹੱਸਦਾ ਤੇ ਇਸ ਤਰ੍ਹਾਂ ਖਿਲਖਿਲਾਹਟ, ਮਤਲਬ ਚਿਹਰਾ ਖਿਲ ਜਾਂਦਾ ਸਾਰਿਆਂ ਦਾ ਬੱਚੇ। ਸਾਰੀਆਂ ਉਹ ਰੱਬੀ ਗੁਣ ਉਹਦੇ ਅੰਦਰ ਹੁੰਦੇ ਨੇ, ਪਰ ਜਿਉਂ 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 ਵੱਡਾ ਹੁੰਦਾ, ਉਹ ਗੁਣ ਹੁੰਦੇ ਹੁੰਦੇ ਉਹਦੇ ਤੇ ਯੂਜ਼ ਨਹੀਂ ਹੁੰਦਾ, ਉਹਦੇ ਵਰਤੋਂ ਨਹੀਂ ਹੁੰਦੀ, ਉਹਨੂੰ ਪ੍ਰਗਟ ਨਹੀਂ ਹੁੰਦੇ, ਉਹ ਪਏ ਪਏ ਗਲਣੇ ਸ਼ੁਰੂ ਹੁੰਦੇ। ਸੋ ਚਿੱਤ ਦੇ ਵਿੱਚ ਜਿਹਨੂੰ ਇਹਨੂੰ ਗੁਰਬਾਣੀ ਕਿਹਾ, ਚਿੱਤ ਚੇਤਸ ਕੀ ਨਹਿ ਬਾਵਰੀਆ, ਹਰ ਬਿਸਰਤ ਤੇਰੇ ਗੁਣ ਗਲਿਆ। ਸੋ ਚਿੱਤ ਦੇ ਵਿੱਚ ਜਿਹੜਾ ਹੈ ਨਾ ਗੱਲ, ਉਹ ਇੱਕ ਦੀ ਜਦ ਤੱਕ ਨਹੀਂ ਪਹੁੰਚੇਗੀ ਤਦ ਤੱਕ ਗੁਣਾਂ ਨੂੰ ਪ੍ਰਗਟ ਨਹੀਂ ਕੀਤਾ ਜਾ ਸਕਦਾ, ਔਰ ਗੁਣ ਪ੍ਰਗਟ ਨਹੀਂ ਹੋਏ, ਗੁਣਾਂ ਦਾ ਇਸਤੇਮਾਲ ਨਹੀਂ ਹੋਇਆ, ਗੁਣਾਂ ਦਾ ਯੂਜ਼ ਨਹੀਂ ਹੋਇਆ, ਉਹ ਪਏ ਪਏ ਜਿਹੜੇ ਗੁਣ ਖਤਮ ਹੋ ਜਾਂਦੇ ਨੇ। ਕਿਸ ਤਰ੍ਹਾਂ ਇੱਕ ਬੱਚਾ ਜਿਹੜਾ ਉਹ ਉਹਦੇ ਸਹਾਇਤਾ ਵੀ ਹੁੰਦੀ ਹੈ, ਉਹਦੇ ਉਹਦੇ ਅੰਦਰ ਕੋਈ ਵੈਰ ਵਿਰੋਧ ਨਹੀਂ ਹੁੰਦਾ, ਉਹਨੂੰ ਜਿਹੜਾ ਬੁਲਾਉਂਦਾ ਉਹਦੇ ਕੋਲ ਹੀ ਚਲਾ ਜਾਂਦਾ। ਥੋੜ੍ਹਾ ਜਿਹਾ ਵੱਡਾ ਹੁੰਦਾ ਤੇ ਫਿਰ ਉਹ ਸੋਚਦਾ ਕਿ ਮੈਂ ਕਿਹਦੇ ਕੋਲ ਜਾਣਾ ਤੇ ਕਿਹਦੇ ਕੋਲ ਨਹੀਂ ਜਾਣਾ, ਇਹ ਕਿਹੜਾ ਮੇਰਾ ਆਪਣਾ ਕਿਹੜਾ ਪਰਾਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਹ ਉਸ ਇੱਕ ਦੇ ਚੇਤੇ ਦੇ ਨਾ ਹੋਣ ਕਰਕੇ ਇਨਸਾਨ ਦੇ ਚ ਆਉਂਦੀਆਂ। ਸੋ ਜਿਉਂ-ਜਿਉਂ ਗੁਣ ਜਿਹੜੇ ਨੇ ਉਹ ਇਸਤੇਮਾਲ ਨਹੀਂ ਹੁੰਦੇ, ਇਹ ਇੱਕ ਫਿਤਰਤ ਹੈ, ਇੱਕ ਰੱਬੀ ਨਿਯਮ ਹੈ। ਇਹਨੂੰ ਕਹਿੰਦੇ ਨੇ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਵਿਸਰੇ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਉਹ ਵਿਸਰ ਗਿਆ ਨਾ, ਇਹ ਗੁਣ ਘਟਣੇ ਸ਼ੁਰੂ ਹੋ ਜਾਂਦੇ। ਸੋ ਇਹ ਰਹਾਉ ਦੇ ਭਗਤੀ ਹੈ ਕਿ ਜਿਹੜਾ ਹਰੀ ਉਹ ਰੱਬ ਉਹ ਇੱਕ ਜਿਹੜਾ ਹੈ ਉਹ ਤੇਰੇ ਚੇਤੇ ਦੇ ਵਿੱਚ ਨਹੀਂ ਹੈ ਤੇ ਤੇਰਾ ਕੀ ਨੁਕਸਾਨ ਹੈ। ਔਰ ਪਹਿਲਾ ਜਿਹੜਾ ਪਦਾ ਹੈ ਉਹ ਕਹਿੰਦੇ ਤਿਤ ਸਰਵਰੜੈ ਭਈਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ। ਸਰਵਰ ਹੁੰਦਾ ਜਿਹੜਾ ਸਰੋਵਰ ਕਹਿ ਲਓ, ਤਲਾਬ, ਤੇ ਸਰਵਰੜਾ ਜਿਹੜਾ ਨਾ ਲਫ਼ਜ਼ ਉਹ ਆਇਆ ਇੱਕ ਭਿਆਨਕ ਸਰੋਵਰ। ਭਿਆਨਕ ਕਿਉਂ ਹੈ? ਭਈਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ, ਉਸ ਸਰੋਵਰ ਦੇ ਵਿੱਚ ਪਾਣੀ ਦੀ ਜਗ੍ਹਾ ਅੱਗ ਹੈ, ਪਾਵਕ ਹੁੰਦਾ ਅੱਗ, ਉਹਦੇ ਵਿੱਚ ਤੇਰਾ ਨਿਵਾਸ ਹੈ। ਉਹਦੇ ਵਿੱਚ ਇਨਸਾਨ ਜਿਹੜਾ ਨਾ ਜਿਹਦਾ ਜਿਹੜਾ ਇਹ ਉਹਦੀ ਅਵਸਥਾ ਹੈ ਜਿਹੜਾ ਜਿਹੜਾ ਇੱਕ ਨੂੰ ਨਹੀਂ ਚੇਤਦਾ, ਰਹਾਉ ਦੀ ਪੰਕਤੀ, ਜਿਹਦੇ ਗੁਣ ਗਲ ਗਏ।
ਸੋ ਇਹ ਜਿਹੜਾ ਉਹਦੇ ਵਿੱਚ ਅੱਗ ਕਿਹੜੀ ਹੈ? ਅੱਗ ਕਹਿੰਦੇ ਨੇ ਹੰਸ, ਹੇਤ, ਲੋਭ, ਕ੍ਰੋਧ, ਚਾਰੇ ਨਦੀਆਂ ਅੱਗ। ਹੰਸ, ਹੰਸ ਮਤਲਬ ਤੇ ਉਹ ਪੰਛੀ ਹੰਸ ਦੀ ਗੱਲ ਨਹੀਂ, ਹੰਸ ਦਾ ਮਤਲਬ ਹੈ ਹਿੰਸਾ, ਵੈਰ ਵਿਰੋਧ। ਹੇਤ ਜਿਹੜਾ ਮੋਹ ਪਿਆ ਹੋਇਆ, ਲੋਭ, ਕ੍ਰੋਧ, ਚਾਰੇ ਨਦੀਆਂ ਅੱਗ, ਪਵੇ ਦਜੇ ਨਾਨਕਾ ਤਰੀਏ ਕਰਮੀ ਲੱਗ। ਸਿਰਫ ਕਰਮਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ ਇਸ ਤੋਂ ਤਰਿਆ ਜਾਂਦਾ, ਬਾਕੀ ਇਹ ਤਾਂ ਇਹ ਤਾਂ ਹੈ ਹੀ ਹੈ, ਇਹ ਤਾਂ ਅੱਗ ਹੀ ਹੈ। ਉਹ ਸਾਰੀਆਂ ਅੱਗ ਦੇ ਵਿੱਚ ਹੈ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੂਬੀਏ ਲੈ। ਇੱਥੇ ਕਈ ਵਾਰੀ ਅਸੀਂ ਆਮ ਤੌਰ ਤੇ ਗੁਟਕਿਆਂ 'ਚ ਸਾਨੂੰ ਨਾ ਇਹ ਪੰਕਜ ਲਫ਼ਜ਼ ਮਿਲਦਾ, ਪੰਕਜ ਮੋਹ। ਪੰਕਜ ਲਫ਼ਜ਼ ਨਹੀਂ ਹੈ, ਪੰਕਜ ਹੁੰਦਾ ਫੁੱਲ, ਕਮਲ ਦੇ ਫੁੱਲ ਨੂੰ ਪੰਕਜ ਕਹਿੰਦੇ ਨੇ। ਜਿਹੜਾ ਪੰਕ ਹੈ, ਪੰਕ ਚਿੱਕੜ ਨੂੰ ਕਹਿੰਦੇ, ਉਹ ਮੋਹ ਦਾ ਚਿੱਕੜ। ਪੰਕ ਜੋ ਮੋਹ ਪਗ ਨਹੀਂ ਚਾਲੇ। ਹੁਣ ਉਸ ਸਰੋਵਰ ਦੇ ਵਿੱਚ ਅੱਗ ਦੇ ਨਾਲ ਨਾਲ ਚਿੱਕੜ ਵੀ ਹੈ। ਚਿੱਕੜ ਜਿਹੜਾ ਹੈ ਉਹ ਤੁਰਨ ਨਹੀਂ ਦਿੰਦਾ ਅੱਗੇ, ਪੈਰ ਫਸ ਜਾਂਦੇ ਨੇ ਤੇ ਚਿੱਕੜ ਦੇ ਵਿੱਚ ਅੱਗੇ ਵਧਣਾ ਮੁਸ਼ਕਲ ਹੈ। ਉਹ ਮੋਹ ਜਿਹੜਾ ਉਹ ਜਕੜ ਕੇ ਰੱਖਦਾ। ਸੋ ਉਹ ਉਹ ਜਿਹੜਾ ਇੱਕ ਨੂੰ ਚੇਤਣ ਦੀ ਗੱਲ ਹੈ, ਇੱਕ ਨੂੰ ਧਿਆਨ ਦੀ ਗੱਲ ਹੈ, ਇੱਕ ਨੂੰ ਚੇਤੇ ਵਿੱਚ ਰੱਖਣ ਦੀ ਗੱਲ ਹੈ, ਉਹ ਉਧਰ ਕਦਮ ਵਧਦੇ ਨਹੀਂ ਕਿਉਂਕਿ ਮੋਹ ਦਾ ਚਿੱਕੜ ਜਿਹੜਾ ਉਹ ਫਸਿਆ, ਉਹਦੇ ਵਿੱਚ ਪੈਰ ਫਸੇ ਹੋਏ ਨੇ। ਸੋ ਇਹ ਮੋਹ ਜਿਹੜਾ ਨਾ ਉਹ ਮਤਲਬ ਹਰ ਵੇਲੇ ਇਹੀ ਹੁੰਦਾ ਕਿ ਇੰਨਾ ਜੋੜ ਲਵਾਂਗਾ ਫਿਰ ਸੁਖੀ ਹੋਵਾਂਗਾ, ਕਿਉਂਕਿ ਹੁਣ ਇੱਕ ਇੱਕ ਨੂੰ ਨਹੀਂ ਚੇਤੇਗਾ, ਹੁਣ ਉਧਰ ਧਿਆਨ, ਉਹਦਾ ਧਿਆਨ ਹੈ ਕਿ ਇਹ ਜੋੜਾਂਗਾ, ਇੰਨਾ ਇਕੱਠਾ ਹੋਏਗਾ ਤਾਂ ਸੁਖੀ ਹੋਵਾਂਗਾ। ਉਹ ਧਿਆਨ ਜ਼ੋਰ ਸਾਰਾ ਉਧਰ ਲੱਗਾ ਪਿਆ, ਇਹ ਮਿਲ ਜਾਏਗਾ ਫਿਰ ਫਿਰ ਇਹ ਫਿਰ ਮੈਂ ਆਨੰਦ ਹੋਵਾਂ, ਫਿਰ ਜ਼ਿੰਦਗੀ 'ਚ ਚੈਨ ਆਏਗਾ ਮੇਰੀ। ਜਦ ਤੱਕ ਇਹ ਨਹੀਂ ਹੁੰਦਾ ਨਾ ਮੇਰੀ ਜ਼ਿੰਦਗੀ ਦੇ ਵਿੱਚ, ਇਹ ਨਹੀਂ ਇਹ ਨਹੀਂ ਵਾਪਰਦਾ, ਇਹ ਨਹੀਂ ਮੇਰੇ 'ਚ ਹੁੰਦਾ, ਤਦ ਤੱਕ ਮੈਨੂੰ ਚੈਨ ਨਹੀਂ ਆਉਣਾ। ਹੁਣ ਇੱਕ ਨੂੰ ਨਹੀਂ ਚੇਤਦਾ, ਉਹਦੇ ਜੋ ਸਾਰਾ ਐਨਰਜੀ ਉਹਦੇ ਤੇ ਲੱਗੀ ਵੀ ਕਿ ਇਹ ਹੋਏਗਾ ਤੇ ਮੈਂ ਫਿਰ ਫਿਰ ਮੈਨੂੰ ਚੈਨ ਆਏਗਾ। ਇਹ ਇਕੱਠਾ ਇੰਨਾ ਇਕੱਠਾ ਹੋ ਜਾਏ ਇੱਕ ਵਾਰੀ, ਇੰਨਾ ਮੈਂ ਹੋ ਜਾਏ ਬਸ ਮੇਰਾ, ਫਿਰ ਬਸ ਉਸ ਤੋਂ ਬਾਅਦ ਬਸ ਵਧੀਆ ਹੀ ਵਧੀਆ, ਫਿਰ ਜ਼ਿੰਦਗੀ ਸੌਖੀ ਹੈ। ਬਸ ਇੰਨਾ ਇਕੱਠਾ ਹੋ ਜਾਏ ਬਸ ਇੱਕ ਵਾਰੀ, ਬਸ ਸਾਰਾ ਜ਼ੋਰ ਜਿਹੜਾ ਨਾ, ਸਾਰੀ ਐਨਰਜੀ, ਸਾਰਾ ਧਿਆਨ ਉਧਰ, ਇੱਕ ਵੱਲ ਧਿਆਨ ਨਹੀਂ ਹੈਗਾ। ਸੋ ਇਹਨੂੰ ਕਹਿੰਦੇ ਨੇ ਅਗਨ ਸਾਗਰ ਬੂਡਤ ਸੰਸਾਰਾ। ਇਸ ਸੰਸਾਰ ਦੇ ਵਿੱਚ ਡੁੱਬਦਾ ਹੀ ਪਿਆ ਬੰਦਾ, ਡੁੱਬੀ ਜਾਂਦਾ। ਕਿਉਂ? ਕਿਉਂਕਿ ਬਸ ਉਹ ਉਧਰ ਜ਼ੋਰ, ਸਾਰੀ ਐਨਰਜੀ ਇੱਕ ਪਾਸੇ ਲੱਗੀ ਹੋਈ ਹੈ। ਪਰ ਇਹ ਹੁੰਦਾ ਨਹੀਂ ਐਕਚੁਅਲ ਦੇ ਵਿੱਚ। ਸਾਡੇ ਸਾਹਮਣੇ ਤੇ ਐਗਜ਼ਾਮਪਲ ਹੈਗੇ ਨੇ, ਸਾਡੀਆਂ ਅੱਖਾਂ ਦੇ ਸਾਹਮਣੇ ਐਗਜ਼ਾਮਪਲ ਹੈਗੇ ਨੇ। ਇਹੋ ਜਿਹੇ ਕਰਦੇ ਬੰਦੇ ਸਾਨੂੰ ਆਸੇ-ਪਾਸੇ ਨਜ਼ਰ ਆਣਗੇ। ਆਸੇ-ਪਾਸੇ ਨੂੰ ਛੱਡੋ, ਅਸੀਂ ਆਪਣੀ ਜ਼ਿੰਦਗੀ 'ਚ ਦੇਖ ਲਈਏ।
ਜਿੰਨੀ ਵੀ ਸਾਡੀ ਉਮਰ ਹੋ ਗਈ ਹੈ, ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ, ਸੱਠ ਸਾਲ, ਜਿੰਨੇ ਵੀ ਉਸ ਉਮਰ ਨੂੰ ਬੈਠੇ ਆ, ਕਿਹੜੀ ਉਮਰ ਦੇ ਵਿੱਚ ਅਸੀਂ ਸੋਚਣਾ ਸ਼ੁਰੂ ਕੀਤਾ ਸੀ ਕਿ ਹਾਂ ਬਈ ਇਹ ਬਸ ਇੱਕ ਵਾਰੀ ਦਸਵੀਂ ਪਾਸ ਹੋ ਜਾਏ, ਬਸ ਇਹ ਬਸ ਫਿਰ ਤੇ ਵਧੀਆ ਹੀ ਵਧੀਆ। ਦਸਵੀਂ 'ਚ ਪਾਸ ਹੋਏ, ਫਿਰ ਨਹੀਂ ਜੀ ਦਸਵੀਂ 'ਚ ਤੇ ਕੋਈ ਫਾਇਦਾ ਨਹੀਂ, ਜਦ ਤੱਕ ਬਾਰ੍ਹਵੀਂ ਨਹੀਂ ਹੁੰਦੀ ਨਾ ਤਦ ਤੱਕ ਚੰਗਾ ਕਾਲਜ ਨਹੀਂ ਮਿਲਦਾ ਨਾ, ਬਸ ਇੱਕ ਵਾਰੀ ਉਹ ਕਾਲਜ ਵੀ ਮਿਲ ਗਿਆ ਹੈ ਨਾ। ਫਿਰ ਉਸ ਤੋਂ ਬਾਅਦ ਕਹਿੰਦੇ ਕਾਲਜ ਪੜ੍ਹਾਈ ਜਦ ਤੱਕ ਪੂਰੀ ਨਹੀਂ ਹੁੰਦੀ ਨਾ, ਚੰਗੀ ਨੌਕਰੀ ਨਹੀਂ ਲੱਗਦੀ, ਤਦ ਤੱਕ ਜ਼ਿੰਦਗੀ ਸੁੱਖ ਨਹੀਂ ਹੈ। ਜ਼ੋਰ ਲਗਾਇਆ, ਚੰਗੀ ਨੌਕਰੀ ਕਰ ਲਈ ਜਾਂ ਅੱਛਾ ਬਿਜ਼ਨਸ ਸਟਾਰਟ ਕਰ ਲਿਆ, ਅੱਛਾ ਬਿਜ਼ਨਸ ਸਟਾਰਟ ਹੋ ਗਿਆ, ਨੌਕਰੀ ਹੋ ਗਈ, ਚਾਹੇ ਇਹ ਸਾਰੀਆਂ ਠੀਕ ਹੈ, ਜਦ ਤੱਕ ਵਿਆਹ ਨਹੀਂ ਹੁੰਦਾ ਨਾ ਬੰਦੇ ਦਾ, ਚੰਗੀ ਜਨਾਨੀ ਨਾ ਮਿਲ ਜਾਏ, ਘਰ ਪਰਿਵਾਰ ਨਾ ਬਣ ਜਾਏ, ਤਦ ਤੱਕ ਕੋਈ ਸੁੱਖ ਨਹੀਂ। ਫਿਰ ਤੇ ਜ਼ੋਰ ਉੱਧਰ ਲੱਗ ਗਿਆ, ਫਿਰ ਬਸ ਇੱਕ ਵਾਰੀ ਵਿਆਹ ਹੋ ਜਾਏ ਫਿਰ ਤੇ ਪਤਾ ਹੀ ਕੀ ਹੁੰਦਾ। ਫਿਰ ਉਸ ਤੋਂ ਬਾਅਦ ਸਟੋਰੀ ਸਾਰਿਆਂ ਨੂੰ ਪਤਾ, ਫਿਰ ਅਗਲੀ ਕਹਾਣੀ, ਫਿਰ ਬੱਚੇ ਹੋ ਗਏ, ਫਿਰ ਅੱਗੇ ਉਹਨਾਂ ਦੀ ਪੜ੍ਹਾਈਆਂ, ਫਿਰ ਬਸ ਸਾਰਾ ਜ਼ੋਰ ਉੱਧਰ ਲੱਗਾ ਪਿਆ, ਬਸ ਇਹ ਹੋ ਜਾਏ, ਇਹ ਹੋ ਜਾਏ, ਇਹ ਹੋ ਜਾਏ, ਇਹ ਹੋ ਜਾਏ। ਉਹ ਮੋਹ ਜਿਹੜਾ ਨਾ, ਉਹ ਮੋਹ ਦੇ ਚ- ਚੱਕਰ 'ਚ ਫਸਿਆ ਫਸਿਆ ਉਹ ਜਿਹੜਾ ਦੂਜਾ ਪਾਸਾ ਹੈ ਨਾ, ਉਸ ਪਾਸੇ ਧਿਆਨ ਹੀ ਨਹੀਂ ਹੁੰਦਾ। ਔਰ ਹੁੰਦਾ ਕੀ ਹੈ, ਸਾਰੇ ਕਾਰ ਵਿਹਾਰ ਕਰਦਿਆਂ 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 ਜਿਹੜਾ ਨਾ ਉਹ ਗੁਣਾਂ ਨੂੰ ਨਹੀਂ ਸੰਭਾਲ ਪਾਉਂਦਾ। ਉਹ ਜਿਹੜੇ ਅੰਦਰ ਗੁਣ ਪਏ ਸੀ ਨਾ, ਉਸ ਗੁਣਾਂ ਵੱਲ ਧਿਆਨ ਨਹੀਂ ਦਿੰਦਾ, ਉਹਨਾਂ ਵੱਲ ਉਹਨੂੰ ਸੰਭਾਲ ਨਹੀਂ ਪਾਉਂਦਾ, ਉਹ ਗੁਣ ਗਲ ਜਾਂਦੇ ਨੇ। ਫਿਰ ਗੁਣ ਜਦੋਂ ਗਲ ਗਏ ਤੇ ਭਾਵੇਂ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਿਆ, ਸਭ ਕੁਝ ਬਣ ਗਿਆ, ਫੈਕਟਰੀਆਂ, ਕਾਰੋਬਾਰ ਸਭ ਕੁਝ ਹੋ ਗਿਆ, ਉਹ ਅੰਦਰ ਦੀ ਫਰਸਟ੍ਰੇਸ਼ਨ, ਅੰਦਰ ਦਾ ਤੜਪ ਜਿਹੜਾ ਨਾ ਉਹ ਹੋਣੀ ਤੈਅ ਹੈ। ਜੇ ਇਹ ਚੀਜ਼ ਇੱਕ ਨੂੰ ਨਹੀਂ ਚੇਤਿਆ, ਉਹ ਹੁੰਦੀ ਹੁੰਦੀ। ਚੰਗੇ ਚੰਗੇ ਮਤਲਬ ਕਾਰੋਬਾਰੀ, ਚੰਗੇ ਚੰਗੇ ਧਨਾੜਾਂ ਦੇ ਕੋਲ ਬੈਠ ਕੇ ਦੇਖ ਲਓ, ਉਹਨਾਂ ਦਾ ਵੀ ਹਾਲਤ ਇਹੀ ਹੈ। ਸੋ ਇਸ ਕਰਕੇ ਉਹ ਗੁਣਾਂ ਨੂੰ ਸੰਭਾਲਣਾ, ਅਸੀਂ ਉਸ ਪਹਿਲੇ ਵੀ ਗੱਲ ਕੀਤੀ ਕਿ ਲੋਹਾ ਜਿਹੜਾ ਨਾ ਅੱਸੀ ਨੱਬੇ ਰੁਪਏ ਕਿਲੋ ਲੋਹਾ ਲਿਆ ਕੇ ਜਦੋਂ ਉਹਦੀ ਉਹਨੂੰ ਉਹਦੇ ਅੰਦਰ ਗੁਣ ਪੈਂਦਾ ਨਾ, ਉਹਨੂੰ ਸਿਲਾਈ ਹੁੰਦੀ ਹੈ, ਉਹਦੀ ਸੀ ਐਨ ਸੀ ਕਰ ਲਈ, ਉਹਨੂੰ ਘੜ ਲਿਆ, ਇਹ ਕਰ ਲਿਆ, ਉਹ ਕਰ ਲਿਆ, ਸਾਰਾ ਕੰਮ ਕਰ ਲਿਆ ਉਹਦੀ, ਹੁਣ ਉਹਨੂੰ ਜਦੋਂ ਡਾਈ ਬਣ ਜਾਂਦੀ ਹੈ ਨਾ, ਉਹ ਅੱਸੀ ਨੱਬੇ ਰੁਪਏ ਜੇ ਸੌ ਕਿਲੋ ਮੰਨ ਲਓ ਗੋਇਆ ਲੋਹਾ ਲਿਆਂਦਾ, ਸੌ ਕਿਲੋ, ਸੌ ਕਿਲੋ ਲੋਹਾ ਕਿੰਨਾ, ਦਸ ਬਾਰਾਂ ਹਜ਼ਾਰ ਰੁਪਏ ਦਾ ਲੋਹਾ ਹੋਏਗਾ। ਲੇਕਿਨ ਜਦੋਂ ਉਹਦੀ ਡਾਈ ਬਣ ਜਾਂਦੀ, ਹੁਣ ਉਹਨੂੰ ਲੋਹਾ ਕੋਈ ਨਹੀਂ ਕਹਿੰਦਾ, ਹੁਣ ਉਹਨੂੰ ਕਹਿੰਦੇ ਨੇ ਡਾਈ ਹੈ। ਔਰ ਉਹਦੀ ਕੀਮਤ ਜਿਹੜੀ ਹੈ ਸ਼ਾਇਦ ਲੱਖਾਂ ਦੇ ਵਿੱਚ ਹੋਏਗੀ। ਉਹਨੂੰ ਹੁਣ ਉਹਦਾ ਤੋਲ ਦਾ ਕੋਈ ਕੀਮਤ ਨਹੀਂ ਹੈਗੀ। ਹਾਸ ਹਾਲਾਂਕਿ ਹੋ ਸਕਦਾ ਸੌ ਕਿਲੋ ਦਾ ਲੋਹਾ ਲਿਆ ਕੇ ਉਹਨੂੰ ਕੱਟ ਵੱਢ ਕੱਟ ਕੇ ਕਰਕੇ ਉਹਦਾ ਉਹਦੀ ਵਜਨ ਚਾਹੇ ਸੱਤਰ ਕਿਲੋ ਰਹਿ ਗਿਆ ਹੋਵੇ, ਲੇਕਿਨ ਉਹਦੀ ਕੀਮਤ ਸੱਤਰ ਕਿਲੋ ਦੀ ਵੀ ਲੱਖਾਂ 'ਚ ਹੋ ਜਾਂਦੀ ਹੈ। ਕਿਉਂ? ਹੁਣ ਉਹਦੇ 'ਚ ਗੁਣ, ਜਿਹੜਾ ਲੋਹੇ ਦੇ ਵਿੱਚ ਉਹ ਗੁਣ ਹੈ ਸੀ, ਐ ਨਹੀਂ ਸੀ ਕਿ ਉਸੀ ਉਸੀ ਦੀ ਡਾਈ ਬਣੀ ਹੈ ਨਾ, ਉਸੀ ਲੋਹੇ ਦੀ ਡਾਈ ਬਣੀ ਹੈ ਨਾ, ਪਰ ਹੁਣ ਉਹਦੇ 'ਚ ਜਿਹੜਾ ਗੁਣ ਸੀ ਨਾ ਕੰਮ ਕਰਨ ਦਾ, ਉਹ ਗੁਣ ਪ੍ਰਗਟ ਹੋ ਗਿਆ।
ਹੁਣ ਉਹਨੂੰ ਲੋਹਾ ਕੋਈ ਨਹੀਂ ਕਹਿੰਦਾ, ਉਹਨੂੰ ਡਾਈ ਕਹਿੰਦੇ ਨੇ, ਕੀਮਤ ਵੱਧ ਗਈ। ਉਹੀ ਗੁਣ ਉਹਨੇ ਪ੍ਰਗਟ ਕਰ ਲਿਆ। ਤੇ ਜੇ ਉਹ ਗੁਣ ਪ੍ਰਗਟ ਨਾ ਹੋਏ, ਉਹ ਪਿਆ ਰਹੇ ਉੱਥੇ ਹੀ, ਪਿਆ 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 ਸੜ ਜਾਏਗਾ। ਅੱਸੀ ਨੱਬੇ ਵਾਲਾ ਕੀਮਤ ਜਾ ਕੇ ਉਹਦੀ ਮਤਲਬ ਕਿ ਪੱਚੀ ਤੀਹ ਰੁਪਏ ਕਬਾੜੀ ਵਾਲੀ ਜਿਹੜੇ ਲੈਂਦੇ ਨੇ ਉਹ ਹੀ ਲੈਣਗੇ। ਹੋ ਸਕਦਾ ਜ਼ਿਆਦਾ ਦੇਰ ਪਿਆ ਰਹੇ, ਕਬਾੜ ਵੀ ਲੈਣ ਤੋਂ ਕਬਾੜੀ ਵੀ ਲੈਣ ਤੋਂ ਮਨਾ ਕਰ ਦਿੰਦੇ ਕਿ ਨਹੀਂ ਜੀ, ਇਹ ਨਹੀਂ ਚੱਲੇਗਾ। ਉਹ ਬੁਰੀ ਹਾਲਤ ਜਦੋਂ ਸੜ ਜਾਂਦਾ ਨਾ ਬਿਲਕੁਲ, ਉਹ ਉਹ ਉਸ ਤੋਂ ਵੀ ਉਹ ਉਹ ਵੀ ਲੈਣ ਤੋਂ ਮਨਾ ਕਰ ਦਿੰਦੇ ਨੇ, ਉਸ ਤੋਂ ਵੀ ਘੱਟ ਜਾਂਦਾ। ਸੋ ਕਹਿਣ ਦਾ ਮਤਲਬ ਹੈ ਜਦ ਤੱਕ ਉਹ ਹੁਣ ਗੁਣ ਪ੍ਰਗਟ ਹੋ ਗਿਆ ਉਹਦੇ ਵਿੱਚੋਂ, ਹੁਣ ਉਹਦੀ ਕੀਮਤ ਬਣ ਗਈ, ਹੁਣ ਉਹਦਾ ਯੂਜ਼ ਹੋ ਰਿਹਾ, ਹੁਣ ਉਹਨੂੰ ਸੰਭਾਲ ਸੰਭਾਲ ਰੱਖਦੇ ਆ। ਕਿੰਨੀ ਸੰਭਾਲ ਕਰਦੇ ਆ, ਕੋਈ ਟੂਲ ਹੋਏ, ਕੋਈ ਡਾਈ ਹੋਏ, ਹੈ ਤੇ ਲੋਹਾ ਹੀ ਹੈ। ਸੋ ਕਹਿਣ ਦਾ ਮਤਲਬ ਇਹ ਇਹ ਜਿਹੜੀ ਹੈ ਨਾ ਜ਼ਿੰਦਗੀ ਬੜੀ ਕੀਮਤੀ ਹੈ, ਨੋ ਡਾਊਟ, ਪਰ ਕੀਮਤ ਕੀਮਤ ਤਾਂ ਹੈ ਜੇ ਇਹਦੇ ਅੰਦਰ ਗੁਣ ਨੇ, ਜੇ ਗੁਣਾਂ ਦੀ ਸੰਭਾਲ ਕੀਤੀ ਹੈ। ਜੇ ਗੁਣਾਂ ਦੀ ਸੰਭਾਲ ਨਹੀਂ ਕੀਤੀ, ਕੰਮ ਜਿੰਨੇ ਮਰਜ਼ੀ ਕੀਤੇ ਹੋਣ, ਪੈਸਾ ਜਿੰਨਾ ਮਰਜ਼ੀ ਇਕੱਠਾ ਕੀਤਾ ਹੋਏ, ਨੌਕਰੀਆਂ, ਜੌਬ, ਪੜ੍ਹਾਈਆਂ, ਜੋ ਕੁਝ ਕੀਤੀਆਂ ਹੋਣ, ਲੇਕਿਨ ਅੰਦਰ ਦੇ ਜਿਹੜੇ ਸ਼ੁਭ ਗੁਣ ਨੇ ਨਾ, ਸ਼ੁਭ ਗੁਣ ਨਹੀਂ ਆਏ। ਮੈਂ ਪਿੱਛੇ ਜਿਹੇ ਪ੍ਰੋਗਰਾਮ ਤੇ ਗੱਲ ਕੀਤੀ ਸੀ, ਜੇ ਪੜ੍ਹਾਈ ਜਿੰਨੀ ਮਰਜ਼ੀ ਕਰ ਲਈਏ, ਪੜ੍ਹਾਈ ਦੇ ਨਾਲ ਲਿਆਕਤ ਨਹੀਂ ਆਈ, ਉਸ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਇਹ ਅੱਛੇ ਅੱਛੇ ਪੜ੍ਹੇ ਲਿਖੇ ਲੋਕ ਤੁਸੀਂ ਦੇਖੋ ਸੁਸਾਈਡ ਕਰਦੇ ਨੇ, ਚੰਗੇ ਚੰਗੇ ਡਿਗਰੀਆਂ ਵਾਲੇ ਲੋਕ ਡਿਪਰੈਸ਼ਨ 'ਚ ਪਏ ਹੋਏ ਨੇ। ਸੋ ਕਹਿਣ ਦਾ ਮਤਲਬ ਹੈ ਕਿ ਕੰਮ ਮਿਹਨਤਾਂ ਜਿੰਨੀਆਂ ਮਰਜ਼ੀ ਕਹਿੰਦੇ ਨੇ ਸਾਕਤ ਕੀ ਅਵਰਦਾ ਬਿਰਥ ਜਾਏ ਬਿਰਥਾਰੀ। ਜਿਹੜਾ ਸਾਕਤ ਹੈ ਨਾ, ਉਹ ਅਵਰਜਾ ਬਿਰਥੀ ਜਾਂਦੀ ਹੈ, ਕੰਮ ਬੜੇ ਕਰਦਾ। ਕਿਉਂ? ਕਹਿੰਦੇ ਨੇ ਜੈਸੇ ਕਾਗਦ ਕੇ ਭਾਰ ਭੂਸਾ ਟੂਕ ਗਵਾਵਤ ਕੰਮ ਨਹੀਂ ਗਵਾਰੀ। ਚੂਹਾ ਸਾਰੀ ਰਾਤ ਟੁਕਦਾ ਰਹਿੰਦਾ, ਟੁਕਦਾ ਰਹਿੰਦਾ, ਟੁਕਦਾ ਰਹਿੰਦਾ, ਮਿਹਨਤ ਬੜੀ ਕਰਦਾ, ਪਰ ਜੇ ਕਿਤਾਬਾਂ ਪਈਆਂ ਹੋਈਆਂ ਨੇ, ਕਿਤਾਬਾਂ ਨੂੰ ਟੁਕ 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 ਕੇ ਕਿਤਾਬ ਖਤਮ ਕਰ ਦੇਗਾ, ਨਾ ਆਪਣੇ ਕੰਮ ਆਈ ਨਾ ਕਿਸੇ ਦੇ ਕੰਮ ਆਈ। ਹੁਣ ਕਹੋਗੇ ਸਾਰੀ ਰਾਤ ਬੜੀ ਮਿਹਨਤ ਕੀਤੀ ਹੈ, ਪਰ ਕੰਮ ਕਿਸੇ ਨਾ ਆਇਆ, ਨਾ ਆਪਣੇ ਕੰਮ ਆਈ ਚੀਜ਼, ਬਸ ਕੁਤਰ ਕੁਤਰ ਕੇ ਉਹਨੇ ਖਤਮ ਕਰਤੀਆਂ ਕਿਤਾਬਾਂ। ਸੋ ਇਸੇ ਇਸੇ ਨੂੰ ਕਿਹਾ ਕਿ ਜ਼ਿੰਦਗੀ ਜਿਹੜੀ ਹੈ ਨਾ, ਉਹ ਸਾਰੀ ਜ਼ਿੰਦਗੀ ਬੜੀ ਮਿਹਨਤਾਂ ਕੀਤੀਆਂ, ਬੜਾ ਕੁਝ ਇਕੱਠਾ ਕੀਤਾ, ਬੜਾ ਕੁਝ ਇਹ ਉਹ, ਬੜੀਆਂ ਬਹੁਤ ਫੈਕਟਰੀਆਂ ਬਣਾ ਲਈਆਂ, ਆਫਿਸ ਬਣਾ ਲਏ, ਦੌਲਤਾਂ ਬਣਾ ਲਈਆਂ, ਪ੍ਰਾਪਰਟੀਆਂ ਬਣਾ ਲਈਆਂ, ਬੈਂਕ ਬੈਲੈਂਸ ਬਣਾ ਲਏ, ਸਭ ਕੁਝ ਕਰ ਲਿਆ, ਲੇਕਿਨ ਅੰਦਰ ਇਹ ਨਹੀਂ ਕਿ ਇਹ ਨਹੀਂ ਕਰਨਾ ਚਾਹੀਦਾ, ਇਹਦੀ ਕੋਈ ਮਨਾ ਨਹੀਂ ਕੀਤਾ ਜਾ ਰਿਹਾ ਕਿ ਨਹੀਂ ਕਰਨਾ, ਲੇਕਿਨ ਇਹ ਕਰਦੇ ਕਰਦੇ ਜੇ ਗੁਣਾਂ ਨੂੰ ਨਹੀਂ ਸੰਭਾਲਿਆ, ਗੁਣ ਅੰਦਰ ਧਾਰਨ ਨਹੀਂ ਕੀਤੇ ਜਾਂ ਗੁਣਾਂ ਨੂੰ ਸੰਭਾਲਿਆ ਨਹੀਂ, ਤੇ ਫਿਰ ਜਿਹੜੀ ਹੈ ਨਾ ਇਹ ਅਵਸਥਾ ਜਿਹੜੀ ਨਾ, ਸਾਕਤ ਕੀ ਅਵਰਦਾ ਜਾਏ ਬਿਰਥਾਰੀ, ਸਭ ਕੁਝ ਬਿਰਥਾਰੀ ਜਾਏਗਾ, ਮਿਹਨਤ ਬੜੀ ਕੀਤੀ ਹੈ। ਸੋ ਇਹ ਜਿਹੜਾ ਨਾ, ਇਹ ਦੇਖਦੇ ਦੇਖਦੇ, ਇਹ ਕੰਮ ਕਰਦੇ ਕਰਦੇ ਜਿਹੜੇ ਨਾ ਡੁੱਬਦਾ ਜਾ ਰਿਹਾ ਬੰਦਾ ਸਭ ਕੁਝ ਹੁੰਦੇ ਹੋਏ। ਨਾ ਹਉ ਜਤੀ ਸਤੀ ਨਹੀਂ ਪੜਿਆ।
ਮੂਰਖ ਮੁਗਧਾ ਜਨਮ ਪਿਆ। ਇਹ ਹੋਇਆ ਸਾਰਾ ਜਨਮ ਐਸੀ ਜੀ ਬਾਤ ਹੈ। ਜਤੀ, ਜਤੀ ਕਹਿੰਦੇ ਨੇ ਜਿਹਨੇ ਆਪਣੀਆਂ ਵਾਸ਼ਨਾਵਾਂ ਨੂੰ, ਆਪਣੀ ਕਾਮਨਾਵਾਂ ਨੂੰ ਕੰਟਰੋਲ ਕੀਤਾ, ਉਹਨੂੰ ਜਤੀ ਕਹਿੰਦੇ। ਕਹਿੰਦੇ ਉਹ ਵੀ ਨਹੀਂ ਹੋਇਆ। ਸਤੀ ਕਹਿੰਦੇ ਨੇ ਜਿਹੜਾ ਉੱਚਾ ਆਚਰਣ ਹੈ, ਜਿਹਦਾ ਸੱਚ ਦੇ ਨਾਲ ਜੁੜਿਆ। ਤੇ ਕਹਿੰਦੇ ਜਤੀ ਵੀ ਨਹੀਂ ਹੋਇਆ, ਸਤੀ ਵੀ ਨਹੀਂ ਹੋਇਆ, ਨਹੀਂ ਪੜ੍ਹਿਆ, ਪੜ੍ਹਿਆ ਨਹੀਂ, ਪੜ੍ਹਿਆ ਕੀ ਮਤਲਬ ਗਿਆਨ ਨਹੀਂ ਲਿਆ। ਤੇ ਮੂਰਖ ਮੁਗਧਾ ਜਨਮ ਪਿਆ, ਜਨਮ ਐਵੇਂ ਗਵਾ ਦਿੱਤਾ। ਸੋ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ। ਪ੍ਰਣਮਤ ਕਹਿੰਦੇ ਨੇ ਬੇਨਤੀ, ਜੋਦੜੀ, ਅਰਦਾਸ, ਪ੍ਰਾਰਥਨਾ, ਕੁਛ ਵੀ ਕਹਿ ਲਓ। ਉਹ ਨਾਨਕ ਜੀ ਕਹਿੰਦੇ ਨੇ ਕਿ ਉਹ ਉਹ ਅਰਦਾਸ ਹੈ, ਉਹ ਜੋਦੜੀ ਹੈ, ਉਹ ਬੇਨਤੀ ਹੈ, ਮੈਨੂੰ ਉਹਨਾਂ ਦੀ ਸ਼ਰਨ ਦੇ ਵਿੱਚ, ਉਹ ਉਸ ਸ਼ਰਨ, ਉਹ ਸ਼ਰਨ ਵੀ ਗੁਣ ਹੀ ਨੇ, ਕੋਈ ਬੰਦੇ ਦੀ ਗੱਲ ਨਹੀਂ ਚੱਲ ਰਹੀ। ਹਾਲਾਂਕਿ ਅਸੀਂ ਅਰਦਾਸ ਵਿੱਚ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਪੜ੍ਹਦੇ ਹਾਂ ਅਸੀਂ, ਲੇਕਿਨ ਉੱਥੇ ਵੀ ਭਾਵਨਾ ਕਿਸੇ ਬੰਦਿਆਂ ਦੇ ਕਰਕੇ ਨਹੀਂ ਹੁੰਦੀ। ਉੱਥੇ ਵੀ ਭਾਵਨਾ ਜਿਹੜੀ ਹੈ ਨਾ, ਉਹ ਸਾਡੀ ਸ਼ੁਭ ਗੁਣਾਂ ਦੇ ਨਾਲ ਹੀ ਹੋਣੀ ਚਾਹੀਦੀ ਹੈ, ਉਹਨਾਂ ਨਾਲ ਮੇਲ। ਹੁਣ ਇੱਥੇ ਕਈ ਵਾਰੀ ਨਾ ਅਸੀਂ ਕਹਿੰਦੇ ਆ ਕਿ ਬਈ ਜਿਹੜੇ ਗੁਣ ਨੇ ਜਾਂ ਚੰਗਿਆਈਆਂ ਜਿਹੜੇ ਨਾ, ਉਹ ਚੰਗੇ ਬੰਦਿਆਂ ਦੇ ਸੰਗਤ ਦੇ ਵਿੱਚ, ਚੰਗੀ ਸੰਗਤ ਦੇ ਵਿੱਚ ਜਾ ਕੇ ਮਿਲਦੀ ਹੈ। ਲੇਕਿਨ ਸੰਗਤ ਤੇ ਹਰ ਤਰ੍ਹਾਂ ਦੀ ਹੁੰਦੀ ਹੈ। ਲੇਕਿਨ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ ਮਾੜੀ ਸੰਗਤ ਵੀ ਹੋਏ ਨਾ, ਕਈ ਵਾਰੀ ਚੰਗਾ ਬੰਦਾ ਵਾ ਨਾ ਮਾੜੀ ਸੰਗਤ ਵਿੱਚ ਜਾ ਕੇ ਬੈਠ ਜਾਂਦਾ, ਅਣਜਾਣੇ ਚਲਾ ਜਾਏ ਜਾਂ ਮਜਬੂਰੀ ਚਲਾ ਜਾਏ ਜਾਂ ਇਸ ਤਰ੍ਹਾਂ ਚਲਾ ਜਾਏ ਕਿ ਚਲੋ ਦੇਖੀਏ ਇੱਥੇ ਕੀ ਹੁੰਦਾ। ਜੇ ਅੰਦਰ ਸ਼ੁਭ ਗੁਣ ਪ੍ਰਗਟ ਹੋਏ ਨੇ, ਉਸ ਭੈੜੀ ਸੰਗਤ ਵਿੱਚ ਵੀ ਜਾ ਕੇ ਨਾ ਉੱਥੇ ਦੀ ਜਿਹੜੀ ਚੰਗ ਜਿਹੜੀ ਮਾੜੀ ਚੀਜ਼ ਹੈ ਨਾ, ਉਹਦੇ ਅੰਦਰ ਨਹੀਂ ਆਉਂਦੀ, ਨਹੀਂ ਲੈਂਦਾ। ਕਹਿੰਦੇ ਨੇ ਫਰੀਦ ਸਾਹਿਬ ਦਾ ਸ਼ਲੋਕ, ਕਹਿੰਦੇ ਕੱਲਰ ਕੇਰੀ ਛਪਰੀ ਆਏ ਉਲੱਥੇ ਹੰਝ, ਚਿੰਜੂ ਬੋਹੜ ਨਾ ਪੀਵੇ ਉੱਡਣ ਸੰਦੀ ਪੰਜ। ਉਹ ਕਹਿੰਦੇ ਨੇ ਕੱਲਰ ਸੇਤੀ ਛਪੜੀ, ਜਿਹੜੀ ਕੱਲਰ ਵਾਲੀ ਜਿਹੜੀ ਹੈ ਨਾ ਛਪੜੀ, ਉਹਦੇ ਵਿੱਚ ਵੀ ਕਈ ਵਾਰੀ ਹੰਸ ਆ ਕੇ ਬਹਿ ਜਾਂਦਾ। ਤੇ ਹੰਸ ਕੀ ਕਹਿੰਦਾ? ਕਹਿੰਦੇ ਚੁੰਝ ਵੀ ਮਾਰ ਲੈਂਦਾ ਉਹਦੇ ਵਿੱਚ, ਪਰ ਕਹਿੰਦੇ ਉਸ ਪਾਣੀ ਨਹੀਂ ਪੀਂਦਾ। ਚਿੰਜੂ ਬੋਹੜ ਨਾ ਪੀਵੇ ਚੁੰਝ ਵੀ ਮਾਰ ਲੈਂਦਾ, ਪਰ ਉਸ ਦਾ ਗੰਦਲਾ ਪਾਣੀ ਅੰਦਰ ਨਹੀਂ ਲੈ ਕੇ ਜਾਂਦਾ। ਉੱਡਣ ਸੰਦੀ ਡੰਜ, ਉਹਨੂੰ ਇਹ ਹੁੰਦਾ ਕਿ ਕਦੋਂ ਬਸ ਮੈਂ ਹੋਏ ਤੇ ਇੱਥੋਂ ਉੱਡ ਕੇ ਜਾਵਾਂ, ਥੋੜ੍ਹੀ ਦੇਰ ਵਾਸਤੇ ਆ ਗਿਆ, ਗੱਲ ਵੱਖਰੀ ਹੈ, ਪਰ ਉੱਥੇ ਦਾ ਇੱਕ ਬੂੰਦ ਵੀ ਪਾਣੀ ਆਪਣੇ ਅੰਦਰ ਨਹੀਂ ਲੈਂਦਾ। ਸੋ ਕਹਿਣ ਦਾ ਮਤਲਬ ਹੈ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚੰਗੇ ਗੁਣਾਂ ਦੇ ਨਾਲ ਰਹੀਏ, ਲੇਕਿਨ ਕਈ ਵਾਰੀ ਐਸੀ ਸੁਸਾਇਟੀ, ਐਸਾ ਮਾਹੌਲ ਦੇ ਵਿੱਚ ਜਾਣਾ ਵੀ ਪੈ ਜਾਂਦਾ, ਲੇਕਿਨ ਉੱਥੇ ਵੀ ਇਹ ਚੀਜ਼ ਕੁਛ ਫਰੀਦ ਸਾਹਿਬ ਦਾ ਸ਼ਲੋਕ ਸਾਨੂੰ ਯਾਦ ਰਹੇ ਕਿ ਉੱਥੇ ਦੇ ਜਿਹੜੇ ਮਾੜੀਆਂ ਚੀਜ਼ਾਂ ਨਾ ਸਾਡੇ ਅੰਦਰ ਨਾ ਆਉਣ, ਉੱਥੇ ਦੀ ਇੱਕ ਬੂੰਦ ਅੰਦਰ ਨਾ ਆਏ। ਇਹ ਹੋ ਜਾਂਦਾ। ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਹੈਗਾ, ਬੜਾ ਕੁਛ ਉੱਥੇ ਪਿਆ ਹੋਇਆ, ਸੁਸਾਇਟੀ ਵੀ ਹੈ, ਸਮਾਜ ਵੀ ਹੈ, ਰਿਸ਼ਤੇਦਾਰੀ ਵੀ, ਬੜਾ ਕੁਛ ਹੈਗਾ ਉੱਥੇ, ਸਭ ਕੁਛ ਵਿਵਹਾਰ ਰੱਖਣਾ ਪੈਂਦਾ, ਲੇਕਿਨ ਇਸ ਚੀਜ਼ ਦਾ ਧਿਆਨ ਰੱਖ। ਸੋ ਕਹਿਣ ਦਾ ਮਤਲਬ ਹੈ ਕਿ ਇਹ ਅੱਜ ਦੇ ਸ਼ਬਦ ਦੇ ਵਿੱਚ ਜਿਹੜੀ ਰਹਾਉ ਦੀ ਪੰਕਤੀ ਹੈ ਨਾ, ਮਨ ਏਕ ਨਾ ਚੇਤਸ ਮੂੜ ਮਨਾ, ਜੇ ਇੱਕ ਚੇਤੇ ਦੇ ਵਿੱਚ ਨਹੀਂ ਹੈ ਨਾ, ਉਹ ਗੁਣ ਜਿਹੜੇ ਨੇ ਉਹ ਗਲ ਜਾਂਦੇ ਨੇ। ਔਰ ਇੱਕ ਦੀ ਗੱਲ ਜਿਹੜੀ ਸਾਰੇ ਭਗਤ ਸਾਹਿਬਾਨਾਂ ਨੇ ਜਿਹੜੇ ਉਹ ਵੱਖਰੇ ਵੱਖਰੇ ਢੰਗਾਂ ਦੇ ਨਾਲ ਇੱਕ ਦੀ ਹੀ ਗੱਲ ਕੀਤੀ ਹੈ, ਬਾਰ-ਬਾਰ ਬਾਰ-ਬਾਰ ਰਿਪੀਟ ਕੀਤਾ, ਵੱਖਰੇ ਵੱਖਰੇ ਢੰਗਾਂ ਦੇ ਨਾਲ, ਮਲਟੀ ਮਿਲੀਅਨ ਐਂਗਲ ਤੋਂ ਇਹ ਗੱਲ ਸਮਝਾਈ ਹੋਈ ਹੈ। ਲੇਕਿਨ ਜੇ ਨਾ ਸਮਝ ਆਏ ਤੇ ਸਾਡੇ ਉਹ ਨਲਾਇਕ ਬੱਚੇ ਵਾਂਗਣ ਸਾਨੂੰ ਵੀ ਇੱਕ ਮੂਰਖ ਹੀ ਹੈ ਕਿ ਜਿਹੜੇ ਇੰਨੇ ਟੀਚਰ, ਇੰਨੀਆਂ ਟਿਊਸ਼ਨਾਂ, ਇੰਨੀਆਂ ਪੜ੍ਹਾਈਆਂ ਕਰਕੇ ਵੀ ਨੰਬਰ ਜ਼ੀਰੋ ਆਉਣ ਤੇ ਫੇਲ ਹੋ ਜਾਏ। ਤੇ ਜੇ ਇੰਨੇ ਟੀਚਰ ਸਾਨੂੰ ਪੜ੍ਹਾਉਣ ਵਾਲੇ ਬੈਠੇ ਹੋਣ ਤੇ ਜ਼ਿੰਦਗੀ ਦੇ ਜਿਹੜੇ ਮੁਕਾਮ ਹੈ, ਜ਼ਿੰਦਗੀ ਦਾ ਜਿਹੜਾ ਫਲਸਫਾ ਹੈ, ਜ਼ਿੰਦਗੀ ਦਾ ਜਿਹੜਾ ਆਨੰਦ ਹੈ, ਉਹਨੂੰ ਲੈਣ 'ਚ ਅਸੀਂ ਫੇਲ ਹੋ ਜਾਈਏ, ਤੇ ਫਿਰ ਸਾਡੇ ਵਾਸਤੇ ਇਹ ਗੱਲ ਕਹੀ ਹੋਈ ਹੈ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।